ਚੁੱਕਾਂਗਾ। ਥਾਪੀ ਮਾਰ ਕੇ ਕਮਰ ਕੱਸਾ ਕਰਕੇ ਬਾਬਾ ਜੈਤਾ ਉੱਠਿਆ। ਕਹਿੰਦਾ, ਜੇ ਸਰੀਰ ਤੂੰ ਲੱਖੀ ਸ਼ਾਹ ਵਣਜਾਰਾ ਚੁੱਕਣਾ ਹੀ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਸੀਸ ਜਿਹੜਾ ਮੈਂ ਚੱਕਾਂਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਡਿਊਟੀਆਂ ਲੱਗੀਆਂ ਨੇ, ਕਿਉਂਕਿ ਲੱਖੀ ਸ਼ਾਹ ਵਣਜਾਰਾ ਮੌਕੇ ਦੀ ਹਕੂਮਤ ਦਾ ਨਾ ਠੇਕੇਦਾਰ ਸੀ। ਲਾਲ ਕਿਲੇ ਵਿੱਚ ਗੱਡੇ ਲਿਆ ਕੇ ਰਾਤ ਨੂੰ ਖਿਲਾਰ ਦਿੱਤੇ। ਕਹਿਣ ਲੱਗਾ, ਉਦੋਂ ਗੱਡੇ ਛੇੜਦੇ ਨੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੀ ਤਲਵਾਰ ਮਾਰ ਕੇ ਸੀਸ ਜਿਹੜਾ ਕੱਟਿਆ ਜਾਵੇ। ਉਦੋਂ ਕਿਹੜਾ ਦਿੱਲੀ ਪੱਕੀ ਸੀ, ਸਾਰਾ ਕੱਚਾ ਰਾਹ ਸੀ। ਅੱਤ ਦੀ ਗਰਮੀ ਜਿਹੜੀ ਹੈ ਔਰ ਰਾਹ ਸੁੱਕਾ ਹੋਇਆ ਘੱਟਾ। ਅਗਲਾ ਦਿਨ ਹੋਇਆ, ਆਗਿਆ ਰਾਮ ਤੇ ਬਾਬਾ ਗੁਰਦਿੱਤਾ ਜਿਹੜੇ ਆ ਉਹ ਉੱਥੋਂ ਚਲੇ ਗਏ। ਉਹ ਕਹਿੰਦੇ, ਅਸੀਂ ਦੱਸਾਂਗੇ ਜਾ ਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਕਿ ਸਤਿਗੁਰੂ ਮਹਾਰਾਜ ਦਾ ਸੀਸ ਲੈ ਕੇ ਬਾਬਾ ਜੈਤਾ ਆਏਗਾ, ਤੇ ਜਿਹੜਾ ਧਰ ਦਾ ਸਤਿਕਾਰ ਕਰਨਾ ਉਹ ਲੱਖੀ ਸ਼ਾਹ ਵਣਜਾਰਾ ਜਿਹੜਾ ਬੜਾ ਤਗੜਾ ਸਰਦਾਰ ਹੈ। ਆ ਨਵੀਂ ਦਿੱਲੀ ਜਿਹੜੀ ਬਣੀ ਹੋਈ ਹੈ ਨਾ, ਲੱਖੀ ਸ਼ਾਹ ਵਣਜਾਰੇ ਦੀ ਜ਼ਮੀਨ 'ਚ ਬਣੀ ਹੋਈ ਹੈ, ਸਿੱਖਾਂ ਦੀ ਜ਼ਮੀਨ 'ਚ। ਜਿਹੜੇ ਅੱਜ ਮੁੱਕਰ ਗਏ ਆ, ਇਹਨਾਂ ਨੇ ਨੜਿਨਵੇਂ ਸਾਲਾਂ ਪਟਾ- ਪਲਾਟ ਲਿਆ ਸੀ, ਇਹਦਾ ਠੇਕਾ ਭਰਦਾ ਸੀ ਦਿੱਲੀ ਸਰਕਾਰ, ਤੇ ਐਰਕਾ ਮੁੱਕਰ ਗਏ, ਕਹਿੰਦੇ ਅਸੀਂ ਨਹੀਂ ਦਿੰਦੇ, ਇਹ ਕੀ ਕਰ ਲੈਣਗੇ। ਆਗਿਆ ਰਾਮ ਦੇ ਸਦਾਨੰਦ ਅਨੰਦਪੁਰ ਸਾਹਿਬ ਨੂੰ ਤੁਰ ਪਏ ਆ, ਤੇ ਬਾਬੇ ਜੈਤੇ ਨੇ ਅਗਲੇ ਦਿਨ ਕਮਰ ਕੱਸਾ ਕਰ ਲਿਆ ਤੇ ਨੰਗ- ਪੈਰਾਂ ਤੋਂ ਜੁੱਤੀ ਲਾਹ ਲਈ ਹੈ। ਸਦਾਨੰਦ ਨੇ ਆਖਿਆ, ਜੁੱਤੀ ਪਾ ਲਾ ਬੇਟਾ। ਕਹਿੰਦਾ, ਪਾਪਾ ਜੀ, ਆਓ ਜਿਸ ਗੁਰੂ ਨੂੰ ਮੈਂ ਚੁੱਕਣਾ ਹੈ ਨਾ, ਜਿਹਦਾ ਸੀਸ ਚੁੱਕਣਾ ਹੈ, ਉਹਨੂੰ ਅਸੀਂ ਜੁੱਤੀ ਪਾ ਕੇ ਅਨੰਦਪੁਰ ਸਾਹਿਬ ਖੜਾਂਗੇ? ਇਹ ਨਹੀਂ ਹੋ ਸਕਦਾ। ਜਿੰਨਾ ਮਰਜ਼ੀ ਵਿਖੜਿਆ ਰਾਹ ਹੈ, ਵੇਖੀ ਪੁੱਤਰ, ਕਿਤੇ ਧੋਖੇ ਵਿੱਚ ਨਾ ਆ ਜਾਈਂ। ਇੱਥੇ ਦੋ ਗੱਲਾਂ ਹੋਣੀਆਂ ਈ, ਜੇ ਤੇ ਫੜਿਆ ਗਿਆ ਤੇ ਸਤਿਗੁਰੂ ਮਹਾਰਾਜ ਦਾ ਸੀਸ ਜਿਹੜਾ ਉਹਦਾ ਤੁੰਬਾ ਤੁੰਬਾ ਹੋ ਜਾਣਾ ਈ, ਆਪਣਾ ਪਰਿਵਾਰ ਤੇ ਮਾਰਿਆ ਜਾਏਗਾ, ਕੋਈ ਗੱਲ ਨਹੀਂ, ਵੇਲਣੇ ਸੱਟ ਟੱਪ ਜੇ ਕੋਈ ਚੱਕਰ ਨਹੀਂ। ਬਾਬੇ ਜੈਤੇ ਨੇ ਆਖਿਆ, ਇਹ ਨਹੀਂ ਹੋ ਸਕਦਾ, ਵੇਂਹਦਾ ਰਹੀਂ, ਜਦੋਂ ਮੈਂ ਸੀਸ ਚੁੱਕ ਲਿਆ ਉਸ ਤੋਂ ਪਹਿਲਾਂ ਅਰਦਾਸ ਕਰਨੀ ਹੈ, ਹੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਕਿਰਪਾ ਕਰੀਂ, ਮੇਰੇ ਤੇ ਰਹਿਮਤ ਕਰੀਂ, ਮੈਂ ਤੇਰੇ ਦਰ ਲਈ ਚੱਲਿਆ, ਤੇਰੇ ਕਾਰਜਾਂ ਵਾਸਤੇ ਚੱਲਿਆ। ਬਾਬੇ ਜੈਤੇ ਨੇ ਕਮਰ ਕੱਸਾ ਕੀਤਾ। ਜਲਾਦ ਨੇ ਪੁੱਛਿਆ, ਕਹਿੰਦਾ, ਗੁਰੂ ਤੇਗ ਬਹਾਦਰ ਸਾਹਿਬ, ਨਾ ਤਾਂ ਤੁਸੀਂ ਜਨੇਊ ਪਾਇਆ, ਨਾ ਤੁਸੀਂ ਮੱਥੇ ਤੇ ਤਿਲਕ ਲਾਇਆ ਤੇ ਨਾ ਤੁਸੀਂ ਕਿਸੇ ਨੂੰ ਮੰਨਦੇ ਹੋ, ਫਿਰ ਕੁਰਬਾਨੀ ਕਾਹਦੇ ਵਾਸਤੇ ਦੇ ਹੋ ਇਹਨਾਂ ਵਾਸਤੇ ਮਰਨ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਖਿਆ, ਇਹ ਕੋਈ ਗੱਲ ਨਹੀਂ ਮਿੱਤਰਾ, ਜਦੋਂ ਪੰਡਿਤ ਜਨੇਊ ਪਾਉਣ ਆਇਆ ਸੀ ਗੁਰੂ ਨਾਨਕ ਸਾਹਿਬ ਨੇ ਪਵਾਇਆ ਨਹੀਂ, ਅੱਜ ਜਨੇਊ ਲਾਹੁਣ ਦੀ ਗੱਲ ਹੈ ਤੇ ਅਸੀਂ ਜਨੇਊ ਲਾਹੁਣ ਨਹੀਂ ਦੇਣਾ। ਫਤਵਾ ਲਾਇਆ ਗਿਆ, ਤਲਵਾਰ ਮਾਰ ਕੇ ਸਤਿਗੁਰੂ ਦਾ ਸੀਸ ਕੱਟਿਆ ਜਾਏ। ਜਲਾਦ ਨੇ ਤਲਵਾਰ ਮਾਰੀ ਹੈ ਤੇ ਸੀਸ ਕੱਟਿਆ ਗਿਆ, ਫੁਹਾਰੇ ਲਹੂ ਦੇ ਉੱਠੇ ਹੈ, ਇੱਕਦਮ ਤੂਫਾਨ ਆ ਗਿਆ ਔਰ ਲੱਖੀ ਸ਼ਾਹ ਵਣਜਾਰਾ ਲਾਲ ਕਿਲੇ ਚੋਂ ਗੱਡੇ ਲੈ ਕੇ ਨਿਕਲਿਆ। ਜਦੋਂ ਘੱਟਾ ਹੀ ਘੱਟਾ ਹਨੇਰੀ ਨਾਲ ਹੋ ਗਿਆ, ਲੱਖੀ ਸ਼ਾਹ ਵਣਜਾਰੇ ਨੇ ਚੁੱਕਿਆ ਧੜ ਤੇ ਗੱਡੇ ਦੇ ਵਿੱਚ ਰੱਖ ਲਿਆ। ਹੁਣ ਵਾਰੀ ਆਈ ਹੈ ਬਾਬੇ ਜੈਤੇ ਦੀ, ਜਿਹਨੂੰ ਆਪਾਂ ਬਾਬਾ ਜੀਵਨ ਸਿੰਘ ਆਨੇ, ਜਿਹਦਾ ਅੱਜ ਦਿਨ ਮਨਾ ਰਹੇ ਆ। ਬਾਬਾ ਜੀ ਜੀਵਨ ਸਿੰਘ ਐਡਾ ਐਡਾ ਹੱਡੀ ਤਵੀ ਮਨੁੱਖ ਸੀ, ਐਡਾ ਸੂਰਮਾ ਸੀ, ਐਡਾ ਬਹਾਦਰ ਸੀ। ਖਾਲਸਾ ਜੀ, ਉਹਨੇ ਸਿਵਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਹੋਰ ਕਿਸੇ ਨੂੰ ਸੀਸ ਨਹੀਂ ਨਿਵਾਇਆ, ਸਤਿਗੁਰੂ ਤੋਂ ਬਗੈਰ ਸੀਸ ਨਹੀਂ ਨਿਵਾਇਆ। ਅਸੀਂ ਪਰਿਵਾਰ ਤੇ ਕਹਾਉਂਦੇ ਆ ਬਾਬੇ ਜੈਤੇ ਦੇ, ਪਰ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਅਸੀਂ ਹੋਰ ਪਾਸੇ ਤੁਰੇ ਫਿਰਦੇ ਆ। ਗੱਲ ਲੰਬੀ ਨਾ ਹੋ ਜਾਏ, ਬਾਬੇ ਜੈਤੇ ਨੇ ਸੀਸ ਚੁੱਕਿਆ ਤੇ ਅਨੰਦਪੁਰ ਸਾਹਿਬ ਨੂੰ ਤੁਰ ਪਿਆ। ਰਾਜ ਗੁਰੂ ਕਾ ਸਿੱਖ ਮਿਲਿਆ, ਉਹਦੇ ਕੋਲ ਪ੍ਰਸ਼ਾਦਾ ਛਕਿਆ, ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਦਰਸ਼ਨ ਦਿੱਤੇ ਆ। ਬੜਾ ਹੈਰਾਨ ਆ ਉਹ, ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਨੇ ਮੇਰੇ ਨਾਲ ਵਾਅਦਾ ਕੀਤਾ ਸੀ, ਚੱਲ ਜੇ ਸਤਿਗੁਰੂ ਜਿਉਂਦਾ ਨਹੀਂ ਆਇਆ, ਸ਼ਹੀਦ ਹੋ ਕੇ ਸਿਰ ਤੇ ਮਹਾਰਾਜ ਦਾ ਮੇਰੇ ਘਰ ਚਰਨ ਪਾ ਗਿਆ। ਉਸ ਤੋਂ ਪਹਿਲਾਂ ਬਾਬੇ ਸਦਾਨੰਦ ਨੇ, ਬਾਬੇ ਗੁਰਦਿੱਤੇ ਨੇ ਔਰ ਬਾਬੇ ਉਹਦੇ ਨੇ ਜਾ ਕੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਦੱਸਿਆ ਕਿ ਬਾਬਾ ਜੀ, ਬਾਬਾ ਜੈਤਾ ਜੀ ਸੀਸ ਲੈ ਕੇ ਆ ਰਹੇ ਹੈ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਗੁਰੂ ਕੇ ਸਿੱਖਾਂ ਨੂੰ ਆਖਿਆ, ਕੀਰਤਪੁਰ ਸਾਹਿਬ ਜਾ ਕੇ ਪੰਡਾਲ ਲਾ ਲਓ, ਇੱਥੇ ਨਹੀਂ, ਆਪਾਂ ਉੱਥੇ ਅੱਗੋਂ ਵਾਂਢੀ ਜਾਣਾ। ਕੀਰਤਪੁਰ ਸਾਹਿਬ ਪੰਡਾਲ ਲੱਗਾ। ਬਾਬਾ ਜੈਤਾ ਕਦੇ ਸੌਂਦਾ, ਕਦੇ ਉੱਠ ਪੈਂਦਾ, ਪਿੱਛੇ ਸਰਕਾਰ ਦਾ ਡਰ ਹੈ, ਸੀਸ ਮਹਾਰਾਜ ਸੱਚੇ ਪਾਤਸ਼ਾਹ ਦਾ ਕੋਲ ਹੈ। ਜਦੋਂ ਕੀਰਤਪੁਰ ਸਾਹਿਬ ਜਾ ਕੇ ਪੁੱਜਿਆ, ਮਹਾਰਾਜ ਸੱਚੇ ਪਾਤਸ਼ਾਹ ਨੇ ਗਲ ਦੇ ਨਾਲ ਲਾ ਕੇ ਜਿਵੇਂ ਪੁੱਤਰ ਕਿਹਾ, ਸੁਣਿਓ ਪਿਆਰ ਦੇ ਰੰਘੜੇਟਾ ਗੁਰੂ ਕਾ ਬੇਟਾ।
ਛੱਡੀ ਹਵਾ ਸੋਗ ਦੀ ਆਨੰਦਪੁਰੀ ਨੇ, ਗਮਾਂ ਚ ਡਬਾਤਾ ਗੱਲ ਸੋਗਪੁਰੀ ਨੇ, ਗਮਾਂ ਚ ਡਬਾਤਾ ਗੱਲ ਸੋਗਪੁਰੀ ਨੇ।
ਉਹ ਨੌਵੇਂ ਪਾਤਸ਼ਾਹ ਦਾ ਸੀਸ ਜਾ ਵਿਖਾਲਿਆ, ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ। ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ।
ਉਹ ਇਹ ਰੰਘੜੇਟਾ ਤਾਂ ਗੁਰਾਂ ਕਾ ਬੇਟਾ ਹੈ, ਤਨ ਮਨ ਕੀਤਾ ਜਿਨਾ ਗੁਰਾਂ ਦੀ ਭੇਟਾ ਹੈ, ਤਨ ਮਨ ਕੀਤਾ ਜਿਨਾ ਗੁਰਾਂ ਦੀ ਭੇਟਾ ਹੈ।
ਉਹ ਚੱਲ ਕੇ ਮੁਸੀਬਤਾਂ ਜਫਰ ਜਾਲਿਆ, ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ। ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ।
ਉਹ ਕਿਹਾ ਭਾਈ ਜੈਤਿਆ ਤੂੰ ਮੇਰੀ ਸ਼ਾਨ ਹੈ, ਮੇਰੇ ਸਿੱਖੀ ਬਾਗ ਦੀ ਲਹਿਰਾਉਂਦੀ ਸ਼ਾਨ ਹੈ, ਮੇਰੇ ਸਿੱਖੀ ਬਾਗ ਦੀ ਲਹਿਰਾਉਂਦੀ ਸ਼ਾਨ ਹੈ।
ਉਹ ਤਨ ਮਨ ਜਿੰਨੇ ਗੁਰਾਂ ਦਾ ਬਣਾ ਲਿਆ, ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ। ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ।
ਉਹ ਜਿਹੜੇ ਕਿਸੇ ਵਾਸਤੇ ਨੇ ਜਾਨ ਹੀਲ ਦੇ ਹੀਲ ਦੇ, ਉਹ ਜਿਹੜੇ ਕਿਸੇ ਵਾਸਤੇ ਨੇ ਜਾਨ ਹੀਲ ਦੇ, ਦਿਲਾਂ ਨਾਗਾ ਤਾਈਂ ਉਹ ਸਪੇਰੇ ਕੀਲ ਦੇ, ਦਿਲਾਂ ਨਾਗਾ ਤਾਈਂ ਉਹ ਸਪੇਰੇ ਕੀਲ ਦੇ।
ਉਹ ਮਨ ਵਿੱਚ ਜਿੰਨੇ ਹੰਕਾਰ ਜਾਲਿਆ, ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ। ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ।
ਉਹ ਦਰਦ ਦਿਲਾਂ ਦੀ ਜਿਹੜੇ ਸਾਰੇ ਜਾਣਦੇ, ਜੌਹਰੀਆਂ ਦੇ ਬੱਚੇ ਲਾਲਾਂ ਨੂੰ ਪਛਾਣਦੇ, ਜੌਹਰੀਆਂ ਦੇ ਬੱਚੇ ਉਹ ਲਾਲਾਂ ਨੂੰ ਪਛਾਣਦੇ।
ਉਹ ਨੀਚਾਂ ਦਰਵੇਸ਼ਾਂ ਨੂੰ ਅੱਖਾਂ ਤੇ ਚਾਲਿਆ, ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ ਹੋ, ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ।
ਉਹ ਕਿਹਾ ਸੀ ਤੇਗ ਰਣ ਦੇ ਵਿੱਚ ਚਲਾਵਾਂਗੇ, ਰਾਜਿਆਂ ਦੇ ਨਾਲ ਕੰਗਲੇ ਬਹਾਵਾਂਗੇ ਆਵਾਂਗੇ।
ਉਹ ਵੰਡ ਖਾਣਾ ਜਿੰਨਾ ਜੱਗ ਨੂੰ ਸਿਖਾ ਲਿਆ, ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ, ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ।
ਉਹ ਸਾਰਿਆਂ ਨੇ ਸੀਸ ਸੀਸ ਨੂੰ ਨਵਾਏ ਸੀ, ਭਰੇ ਹੋਏ ਨੈਣ ਦਿਲ ਤੇ ਬਰਥਾਏ ਸੀ, ਭਰੇ ਹੋਏ ਨੈਣ ਦਿਲ ਪਥਰਾਏ ਸੀ।
ਉਹ ਦਸਵੇਂ ਗੁਰਾਂ ਨੇ ਸਭ ਨੂੰ ਤਕਾ ਲਿਆ, ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ ਓ, ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ।
ਉਹ ਸਿੱਖੀ ਵਿੱਚ ਪੂਜੀ ਜਾਂਦੀ ਜਾਤ ਪਾਤ ਨਹੀਂ, ਸਿੱਖੀ ਦੇ ਮਨਾਂ 'ਚ ਗਮੀਆਂ ਦੀ ਰਾਤ ਨਹੀਂ, ਸਿੱਖੀ ਦੇ ਮਨਾਂ 'ਚ ਗਮੀਆਂ ਦੀ ਰਾਤ ਨਹੀਂ।
ਉਹ ਜੋਗੀ ਨੇ ਸਰੂਪ ਗੁਰਮਾ ਖਾਂ ਦਾ ਪਾ ਲਿਆ, ਗੁਰੂ ਰੰਘੜੇਟਾ ਛਾਤੀ ਨਾਲ ਲਾ ਲਿਆ,
ਰੰਘੜੇਟਾ ਤੀ ਨਾਲ ਲਾ ਲਿਆ,
ਗੁਰਾ ਰੰਘੜੇਟਾ ਛਾਤੀ ਨਾਲ ਲਾ ਲਿਆ
ਰੰਘੜੇਟਾ ਤੀ ਨਾਲ ਲਾ ਲਿਆ। ਹੋ।
ਹੋ।